ਜਿਸ ਸ਼ਬਦ ਦੀ ਗੱਲ ਗੁਰੂ ਨਾਨਕ ਸਾਹਿਬ ਜੀ ਲਈ ਭਾਈ ਗੁਰਦਾਸ ਸਾਹਿਬ ਕਰ ਗਏ ਨੇ ਜਾਂ ਕਰਦੇ ਪਏ ਨੇ ਵੀ ਨਾਨਕ ਨਿਰਮਲ ਪੰਥ ਚਲਾਇਆ ਜਾਂ ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ, ਸ਼ਬਦ ਦੀ ਖੇਡ ਤੇ ਪੰਥ ਨਿਰਾਲਾ। ਨਿਰਾਲੇ ਦਾ ਅਰਥ ਅੱਖਰੀ ਭਾਵ ਹੈ ਵੀ ਵੱਖਰਾ, ਵਿਲੱਖਣ। ਇਹਦੇ ਅਰਥ ਆਪਾਂ ਅਦੁੱਤੀ ਵੀ ਕਰ ਲਾਂਗੇ ਵੀ ਜਿਸ ਵਰਗਾ ਕੁਝ ਹੋਰ ਨਾ ਹੋਵੇ। ਤੇ ਨਿਰਮਲ ਸ਼ੁੱਧ ਹੈ, ਜਿਹਦੇ ਅੰਦਰ ਕੁਝ ਮਿਲਾਵਟ ਨਹੀਂ, ਕੋਈ ਮੈਲ ਨਹੀਂ, ਕੋਈ ਖੋਟ ਨਹੀਂ ਰਹਿ ਜਾਂਦੀ, ਜਿਹੜਾ ਬਿਲਕੁਲ ਪਾਕ ਹੋ ਗਿਆ। ਗੁਰਮੁਖੋ, ਜੇ ਪਾਕ ਹੈ, ਖਾਲਸ ਹੈ, ਨਿਰਮਲ ਹੈ, ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਕਾ ਖਾਲਸਾ ਰੂਪ ਬਣਦਾ ਹੈ। ਨਿਰਮਲ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਕਾ ਰੂਪ ਹੈ ਨਾ। ਹੁਣ ਜਿਹਨੂੰ ਗੁਰੂ ਨਾਨਕ ਸਾਹਿਬ ਨਿਰਮਲ ਸ਼ਬਦ ਭਾਈ ਗੁਰਦਾਸ ਸਾਹਿਬ ਦੀਆਂ ਪੰਕਤੀਆਂ ਰਾਹੀਂ ਨਿਆਰਾ ਸ਼ਬਦ ਵਰਤਦੇ ਨੇ, ਤੇ ਉਹ ਚਲਾਇਆ ਕਿਹਦੇ ਨਾਲ? ਸ਼ਬਦ ਨਾਲ, ਬਾਣੀ ਨਾਲ। ਇੱਕ ਗੱਲ ਹੋਰ ਮੈਂ ਆਪ ਜੀ ਦੇ ਸਮਕਸ਼ ਰੱਖ ਦੇਣਾ ਵਾਂ ਗੁਰਮੁਖੋ, ਜਿੰਨਾ ਗੁਰੂ ਕਾ ਅੰਮ੍ਰਿਤ ਬਚਨ, ਜਿੰਨੀ ਸਤਿਗੁਰੂ ਦੀ ਬਾਣੀ ਹੈ, ਗੁਰੂ ਕੀ ਇਹ ਅੰਮ੍ਰਿਤ ਬਾਣੀ, ਇਹਦੇ ਲਈ ਸ਼ਬਦ ਅਸੀਂ ਗੁਰਬਾਣੀ ਵਰਤਨੇ ਆ। ਧੁਰ ਕੀ ਬਾਣੀ ਮਹਾਰਾਜ ਕਹਿੰਦੇ ਨੇ, ਅਸੀਂ ਅਕਾਲੀ ਰੱਬੀ ਬਾਣੀ, ਦਰਗਾਹੀ ਬਾਣੀ ਕਹਿੰਦੇ ਆ। ਸੱਚੀ ਬਾਣੀ ਸ਼ਬਦ ਵਰਤਿਆ ਮਹਾਰਾਜ ਨੇ। ਜਾਂ ਅਸੀਂ ਕਹਿੰਦੇ ਹਾਂ ਜੈਸੀ ਮੈਂ ਆਵੈ ਖਸਮ ਕੀ ਬਾਣੀ, ਖਸਮ ਕੀ ਬਾਣੀ ਅਸੀਂ ਸ਼ਬਦ ਵਰਤਨੇ। ਗੱਲ ਕੀ ਵੀ ਅਕਾਲ ਦੇ ਇਹ ਅੰਮ੍ਰਿਤ ਬਚਨ ਕਣ ਤੇ ਇਹ ਬਚਨ ਜੁਗੋ ਜੁਗ ਅਟਲ ਨੇ। ਤੇ ਧਿਆਨ ਰੱਖਿਓ, ਇਹਨਾਂ ਬਚਨਾਂ ਦੀ ਜਿਹੜੀ ਤਸੀਰ ਹੈ, ਤਸੀਰ ਸ਼ਬਦ ਜਿਵੇਂ ਇੰਜ ਕਹਿ ਲਈ ਵੀ ਸ਼ਬਦ ਦਾ ਜਿਹੜਾ ਗੁਣ ਹੈ ਉਹ ਕਦੀ ਵੀ ਮਰਦਾ ਨਹੀਂਗਾ। ਹਾਂ, ਇਹ ਉਹੀ ਸ਼ਬਦ ਏ ਜਿਨੇ ਮੁਰਦਿਆਂ ਦੇ ਵਿੱਚ ਜੀਵਨ ਭਰਿਆ, ਜਿਨੇ ਐਬਾਂ ਦੇ ਵਿੱਚ ਗਰਸਿਆਂ ਹੋਇਆਂ ਨੂੰ ਜਦੋਂ ਗੁਰੂ ਨਾਨਕ ਸਾਹਿਬ ਦੇ ਮੁਖ ਵਿੱਚੋਂ ਕੋਈ ਸ਼ਬਦ ਸੁਣਦਾ ਹੈ, ਭਾਵੇਂ ਉਹ ਪਾਪ ਗਰਸਿਆ, ਭਾਵੇਂ ਵਿਕਾਰਾਂ ਵਿੱਚ ਮਲੀਨ ਸੀ, ਪਰ ਜਦੋਂ ਧੁਰ ਕੀ ਬਾਣੀ ਨੂੰ ਸੁਣਿਆ, ਉਹਦੇ ਅੰਦਰ ਤਬਦੀਲੀ ਆਈ ਤੇ ਇਸ ਅੰਮ੍ਰਿਤ ਬਾਣੀ ਨੇ ਉਸ ਘਟ ਦੇ ਵਿੱਚ ਵੀ ਅੰਮ੍ਰਿਤ ਭਰ ਦਿੱਤਾ। ਸ਼ਬਦ ਜਿਹੜਾ ਆਪਣਾ ਗੁਣ, ਆਪਣੀ ਕਿਰਪਾ ਵਰਤਾ ਗਿਆ ਕਹਿ ਲਓ, ਕਿਉਂਕਿ ਸ਼ਬਦ ਦੀ ਕਦੀ ਮੌਤ ਨਹੀਂ, ਸ਼ਬਦ ਦੀ ਤਸੀਰ ਕਦੀ ਨਹੀਂ ਮਰਦੀ, ਸ਼ਬਦ ਦਾ ਗੁਣ ਕਦੀ ਨਹੀਂ ਮਰਦਾ। ਇੰਜ ਕਹਿ ਲਓ ਕਿ ਜੇਕਰ ਮਨੁੱਖ ਆਪਣੀ ਜ਼ੁਬਾਨ ਤੋਂ ਜੋ ਕੁਝ ਅਸੀਂ ਬੋਲਨੇ ਆ, ਤੇ ਸਾਡੇ ਬੋਲੇ ਹੋਏ ਬੋਲ ਕਿਸੇ ਲਈ ਸੁਖਦਾਈ ਹੁੰਦੇ ਨੇ, ਕਿਸੇ ਲਈ ਦੁਖਦਾਈ ਹੁੰਦੇ ਨੇ। ਜੇ ਕਿਸੇ ਦੀ ਸਿਫਤ ਕਰਾਂਗੇ, ਸ਼ਬਦ ਉਹਦੇ ਅੰਦਰ ਨੂੰ ਸੁੱਖ ਦੇਵੇਗਾ। ਜੇ ਕਿਸੇ ਨੂੰ ਮੰਦਾ ਬੋਲ ਦਿਆਂਗੇ, ਲਫ਼ਜ਼ ਉਹੀ ਨੇ, ਜ਼ੁਬਾਨ ਉਹੀ ਏ, ਉਹਨਾਂ ਅੱਖਰਾਂ ਨੂੰ ਜਦੋਂ ਸ਼ਬਦ ਬਣਾ ਕੇ ਅਸੀਂ ਭੈੜੇ ਰੂਪ ਵਿੱਚ ਪ੍ਰਗਟ ਕਰਾਂਗੇ, ਕ੍ਰੋਧ ਦੇ ਰੂਪ ਵਿੱਚ ਪ੍ਰਗਟ ਕਰਾਂਗੇ, ਬੋਲ ਦਿਆਂਗੇ, ਤੇ ਉਹਦਾ ਜਿਹੜਾ ਗੁਣ ਬਣੇਗਾ ਉਹ ਕਿਸੇ ਦੂਜੇ ਦੇ ਅੰਦਰ ਨੂੰ ਕਲਪਨਾ ਦੇਵੇਗਾ, ਦੁੱਖ ਦੇਵੇਗਾ। ਤੇ ਜੇ ਉਹੀ ਅੱਖਰ ਭਲੇ ਸ਼ਬਦ ਬਣਾ ਕੇ ਅਸੀਂ ਆਪਣੀ ਜ਼ੁਬਾਨ ਦੇ ਵਿੱਚੋਂ ਪ੍ਰਗਟ ਕਰਾਂਗੇ, ਬੋਲਾਂਗੇ, ਉਹ ਕਿਸੇ ਦੀ ਸਰੋਤ ਨੂੰ, ਕਿਸੇ ਦੇ ਅੰਦਰ ਨੂੰ ਸੁੱਖ ਦੇ ਸਕਦਾ ਹੈ। ਜੇ ਇੱਕ ਮਨੁੱਖ ਦੀ ਬਾਣੀ ਵਿੱਚ ਇੰਨਾ ਗੁਣ ਹੈ, ਜਿਸ ਇੱਕ ਬੰਦੇ ਦੀ ਸਾਡੀ ਸ਼ਬਦਾਵਲੀ ਵਿੱਚ ਇਹ ਗੁਣ ਤਸੀਰ ਹੈ ਵੀ ਕਿਸੇ ਨੂੰ ਇਹ ਸ਼ਬਦ ਦੁੱਖ ਦੇ ਸਕਦਾ ਹੈ, ਕਿਸੇ ਨੂੰ ਸੁੱਖ ਦੇ ਸਕਦਾ ਹੈ। ਗੁਰਮੁਖੋ, ਜਿਹੜੀ ਧੁਰ ਦੀ ਬਾਣੀ, ਦਰਗਾਹ ਦੀ ਬਾਣੀ, ਰੱਬੀ ਬਾਣੀ, ਖਸਮ ਦੀ ਬਾਣੀ, ਪਰਮੇਸ਼ਰ ਕੀ ਬਾਣੀ, ਗੁਰੂ ਕੀ ਬਾਣੀ, ਜਿਹਨੂੰ ਅਸੀਂ ਸੱਚੀ ਬਾਣੀ, ਅੰਮ੍ਰਿਤ ਬਾਣੀ ਕਹਿੰਦੇ ਹਾਂ, ਜਦੋਂ ਭੈ ਭਾਵਨੀ ਵਿੱਚ ਉਸ ਬਾਣੀ ਨੂੰ ਅਸੀਂ ਸੁਣਾਂਗੇ, ਅਸੀਂ ਮੁਖ ਦੇ ਨਾਲ ਉਚਰਾਂਗੇ, ਗਾਵਾਂਗੇ, ਧਿਆਨ ਰੱਖਿਓ ਜਦੋਂ ਨੇਤਰਾਂ ਨਾਲ ਦਰਸ਼ਨ ਕਰਾਂਗੇ, ਉਸ ਸ਼ਬਦ ਦੀ ਤਸੀਰ, ਉਸ ਸ਼ਬਦ ਦਾ ਗੁਣ ਸਾਡੇ ਅੰਦਰ ਵੀ ਤਬਦੀਲੀ ਜ਼ਰੂਰ ਕਰਦਾ ਹੈ। ਬਸ਼ਰਤੇ ਇਸ ਅੰਦਰ ਇੱਕ ਜਗਿਆਸਾ ਹੋਵੇ ਦਾਤੇ ਕੋਲੋਂ ਕੁਝ ਖੱਟਣ ਦੀ, ਪਰ ਇਹਦੇ ਤੋਂ ਵੀ ਉੱਤੇ ਗੁਰੂ ਦੀ ਕਿਰਪਾ ਜੀ। ਮੈਂ ਫਿਰ ਬੇਨਤੀ ਕਰਾਂਗਾ, ਕਿਉਂਕਿ ਮੈਂ ਸ਼ਬਦ ਤਾਂ ਵਰਤਣ ਲੱਗਾ, ਕਈ ਇਤਿਹਾਸ ਦੇ ਪ੍ਰਸੰਗ ਸਾਡੇ ਐਸੇ ਨੇ। ਮਹਾਰਾਜ ਸੱਜਣ ਕੋਲ ਗਏ ਸੀ, ਸਾਰੇ ਸਾਖੀਆਂ ਪੜ੍ਹਨੇ, ਸਤਿਗੁਰੂ ਦੇ ਸਨਮੁਖ ਕੌਡਾ ਹੁੰਦਾ। ਹੁਣ ਉਹ ਬਾਣੀ ਸੁਣਨ ਲਈ ਨਹੀਂ ਆਏ, ਉਹਨਾਂ ਦਾ ਮਕਸਦ ਇਹ ਨਹੀਂ ਵੀ ਅਸੀਂ ਬਾਣੀ ਸੁਣੀਏ ਗੁਰੂ ਨਾਨਕ ਸਾਹਿਬ ਕੋਲ ਜਾ ਕੇ, ਅਸੀਂ ਸਤਿਗੁਰੂ ਦੇ ਦਰਸ਼ਨ ਕਰੀਏ। ਪਰ ਜੇ ਸਬੱਬ ਬਣਿਆ, ਉਹਨਾਂ ਨੂੰ ਗੁਰੂ ਦਾ ਦਰਸ਼ਨ ਮਿਲ ਗਿਆ, ਉਹਨਾਂ ਨੂੰ ਗੁਰੂ ਦੀ ਬਾਣੀ ਮਿਲ ਗਈ, ਤੇ ਉਸ ਸ਼ਬਦ ਨੇ, ਗੁਰੂ ਨਾਨਕ ਦੀ ਕਿਰਪਾ ਨੇ ਉਹਨਾਂ ਦੇ ਅੰਦਰ ਵੀ ਤਬਦੀਲ ਕਰਕੇ ਰੱਖ ਦਿੱਤੇ। ਮੇਰੀ ਬੇਨਤੀ ਦਾ ਮਕਸਦ ਮਨੋਰਥ ਸਿਰਫ ਇੰਨਾ ਕੁ ਸੀ ਜਿਹੜੀ ਮੈਂ ਅਰਜ਼ ਕਰਨ ਲੱਗਾ ਸਾਂ ਵੀ ਜਿਸ ਸ਼ਬਦ ਨੇ ਅੱਜ ਵੀ ਉਹ ਸ਼ਬਦ ਸਾਡੇ ਕੋਲ ਧੁਰ ਕੀ ਬਾਣੀ ਹੈ, ਉਹ ਅੰਮ੍ਰਿਤ ਬਾਣੀ ਹੈ। ਜਦੋਂ ਵੀ ਸਿੱਖ ਨੇਮ ਨਾਲ ਗੁਰੂ ਕੀ ਬਾਣੀ ਨੂੰ ਪੜ੍ਹਦਾ ਜਾਂ ਸੁਣਦਾ ਹੈ, ਇਹਦੇ ਚ ਕੋਈ ਦੋ ਰਾਵਾਂ ਨਹੀਂ, ਸ਼ਬਦ ਕਦੀ ਵੀ ਆਪਣਾ ਅਸਰ ਗਵਾਉਂਦਾ ਨਹੀਂ। ਰੋਜ਼ ਗਾਵਾਂਗੇ, ਰੋਜ਼ ਪੜਾਂਗੇ, ਰੋਜ਼ ਬਾਣੀ ਸੁਣਾਂਗੇ, ਉਹ ਇਸ ਅੰਦਰ ਆਪਣੀ ਕਲਾ, ਆਪਣੀ ਖੇਡ ਜ਼ਰੂਰ ਵਰਤਾਏਗਾ। ਇਸ ਅੰਦਰ ਨੂੰ ਆਪਣੀ ਬਖਸ਼ਿਸ਼ ਜ਼ਰੂਰ ਗੁਰੂ ਕਾ ਸ਼ਬਦ ਵਰਤਾ ਕੇ ਦਿੰਦਾ ਹੈ। ਹੁਣ ਉਸ ਸ਼ਬਦ ਨੇ ਅੰਦਰ ਨੂੰ ਨਿਰਮਲ ਕੀਤਾ ਤੇ ਆਤਮਿਕ ਜੀਵਨ ਨਿਰਮਲ ਹੋ ਗਿਆ। ਮਹਾਰਾਜ ਨੇ ਉਹਦੇ ਲਈ ਸ਼ਬਦ ਸਿੱਖ ਵਰਤਿਆ ਗੁਰੂ ਨਾਨਕ ਸਾਹਿਬ ਨੇ। ਤੇ ਇੱਥੋਂ ਤੱਕ ਗੁਰੂ ਅਮਰਦਾਸ ਤਾਂ ਕਹਿੰਦੇ ਨੇ, ਜਿਹੜਾ ਭਾਣੇ 'ਚ ਤੁਰਿਆ ਉਹ ਗੁਰੂ ਦੇ ਸਨਮੁਖ ਏ, ਜਿਹੜਾ ਗੁਰੂ ਤੋਂ ਬੇਮੁਖ ਹੋ ਗਿਆ ਉਹ ਸਿੱਖ ਹੀ ਨਹੀਂ। ਜਿਹੜਾ ਸੰਨ ਸਿੱਖ ਉਹ ਕਦੀ ਬੇਮੁਖ ਹੁੰਦਾ ਹੀ ਨਹੀਂ। ਜਿਹੜਾ ਖਾਲਸ ਹੈ, ਜਿਹੜਾ ਸਿੱਖ ਹੈ, ਮੇਰੇ ਸ਼ਬਦ ਫਿਰ ਗੁਰੂ ਕੀ ਬਾਣੀ ਚੋਂ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ। ਵੀ ਜੇ ਕੋਈ ਗੁਰੂ ਦਾ ਸਿੱਖ ਆਪਣੇ ਸਤਿਗੁਰੂ ਦੇ ਸਨਮੁਖ ਹੁੰਦਾ, ਹੋਵੇ ਤਾਂ ਸਨਮੁਖ ਸਿੱਖ ਕੋਈ, ਫਿਰ ਕੀ ਏ? ਜੀਉ ਰਹੈ ਗੁਰ ਨਾਲੇ, ਉਹ ਜੀ ਕਰਕੇ ਆਪਣੇ ਆਤਮਿਕ ਜੀਵਨ ਕਰਕੇ ਆਪਣੇ ਸਤਿਗੁਰੂ ਜੀ ਦੇ ਸਦਾ ਨਾਲ ਰਹਿੰਦਾ। ਗੁਰ ਕੇ ਚਰਨ ਹਿਰਦੈ ਧਿਆਏ। ਚਲੋ ਉਹਦੀ ਪਰਿਭਾਸ਼ਾ ਹੈ ਜਿਹੜਾ ਗੁਰੂ ਦੇ ਸਨਮੁਖ ਹੈ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸੰਭਾਲੇ। ਉਹ ਗੁਰੂ ਦੇ ਚਰਨਾਂ ਨੂੰ ਅੰਦਰ ਧਿਆਉਂਦਾ ਹੈ, ਅੰਤਸ਼ੈ ਕਰਨ ਵਿੱਚ ਆਪਣੇ ਗੁਰੂ ਨੂੰ ਸੰਭਾਲ ਕੇ ਰੱਖਦਾ ਹੈ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸੰਭਾਲੇ। ਮਹਾਰਾਜ ਕਹਿੰਦੇ ਨੇ ਫਿਰ ਜਿਹੜਾ ਸਨਮੁਖ ਹੋਇਆ, ਜਿਹਨੇ ਸ਼ਬਦ ਸੁਣਿਆ, ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨਾ ਜਾਣੈ ਕੋਇ। ਕਹਿ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਉਹ ਗੁਰੂ ਦੇ ਸਨਮੁਖ ਹੈ, ਪਰ ਨਾਲ ਹੀ ਕਿਹਾ ਜੇ ਕੋ ਗੁਰ ਤੇ ਬੇਮੁਖ ਹੋਵੇ। ਹੁਣ ਜੇ ਕੋ, ਜੇ ਕੋਈ ਸਿੱਖ ਨਹੀਂ, ਜੇ ਕੋ ਜਿਹੜਾ ਬੇਮੁਖ ਹੋ ਗਿਆ ਉਹ ਸਿੱਖ ਹੈ ਹੀ ਨਹੀਂ, ਤੇ ਜਿਹੜਾ ਸਿੱਖ ਹੈ ਗੁਰਮੁਖੋ ਕਦੀ ਬੇਮੁਖ ਨਹੀਂ ਹੋ ਸਕਦਾ। ਚਲੋ ਮੈਂ ਜਿਹੜੀ ਬੇਨਤੀ ਕਰਨ ਲੱਗਾ, ਮਹਾਰਾਜ ਨੇ ਭਾਣੇ ਇਹ ਵੀ ਕਿਹਾ ਨਾ ਗੁਰੂ ਅਮਰਦਾਸ ਜੀ, ਸੋ ਸਿੱਖ ਸਖਾ ਬੰਧਪ ਹੈ ਭਾਈ, ਉਹ ਗੁਰੂ ਦਾ ਸਖਾ ਪਿਆਰਾ ਹੈ, ਭਰਾ ਹੈ। ਮਹਾਰਾਜ ਜੀ ਕਿਹੜਾ? ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਜਿਹੜਾ ਗੁਰੂ ਦੇ ਭਾਣੇ ਸਤਿਗੁਰ ਦੀ ਰਜ਼ਾ 'ਚ ਤੁਰਦਾ ਹੈ, ਆਪਣਾ ਭਾਣਾ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਜਿਹੜਾ ਆਪਣੀ ਮਨ ਦੀ ਮਰਜ਼ੀ 'ਚ ਤੁਰਦਾ ਹੈ, ਗੁਰੂ ਨੂੰ ਭੁਲਾ ਦਿੰਦਾ ਹੈ, ਉਹ ਠੋਕਰ ਖਾਂਦਾ ਹੈ। ਹੁਣ ਦੇਖੋ ਮੈਂ ਅਰਜ਼ ਕਰਾਂ, ਜਿਸ ਸ਼ਬਦ ਨੇ ਅੰਦਰ ਦੀ ਇਹ ਘਾੜਤ ਘੜੀ, ਅੰਦਰ ਨੂੰ ਨਿਰਮਲ ਕੀਤਾ, ਮੁਕੰਮਲ ਦਸ ਜਾਮੇ ਗੁਰੂ ਕੇ ਗੁਰੂ ਕਾਲ ਦਾ ਜਿਹੜਾ ਜੀਵਨ ਹੈ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੱਕ, ਗੁਰਮੁਖੋ ਉਹ ਇਸੇ ਸ਼ਬਦ ਦੀ ਕਰਾਮਾਤ, ਇਸੇ ਸ਼ਬਦ ਦੀ ਕਿਰਪਾ ਦੇ ਉੱਪਰ ਨਿਰਭਰ ਹੈ। ਮਹਾਰਾਜ ਨੇ ਸੰਤ ਦੀ ਘਾੜਤ ਘੜੀ, ਫਿਰ ਮਹਾਰਾਜ ਨੇ ਸਿਪਾਹੀ ਮੁਕੰਮਲ ਕੀਤਾ। ਪਰ ਸਿਪਾਹੀ ਬਣਾਉਣ ਤੋਂ ਪਹਿਲਾਂ, ਸ਼ਸਤਰ ਬਖਸ਼ਣ ਤੋਂ ਪਹਿਲਾਂ ਸਤਿਗੁਰੂ ਨੇ ਮੁਕੰਮਲ ਤੌਰ ਤੇ ਉਹਨੂੰ ਇੱਕ ਨਿਰਮਲਤਾ ਬਖਸ਼ ਦਿੱਤੀ।
ਹੁਣ ਉਸ ਪਹਿਲੇ ਜਾਮੇ 'ਚ ਜਿਹੜੀ ਨੀਂਹ ਧਰੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਉਸ ਨੂੰ ਪੂਰਾ ਕਰਦੇ ਪਏ ਨੇ। ਇਹ ਕਹਿ ਲੋ, ਇਹਨੂੰ ਆਪਾਂ ਇਸ ਸ਼ਬਦ ਵਿੱਚ ਬੇਨਤੀ ਕਰ ਸਕਨੇ ਆ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਮੁਕੰਮਲ ਸਰੂਪ ਦੇ ਦਿੱਤਾ।